Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ, ਤੁਸੀਂ ਦੇਖ ਸਕਦੇ ਹੋ, ਪਨੀਰ ਦੇ ਪਕੌੜੇ। ਤੇ ਚਲੋ ਦੇਖਦੇ ਹਾਂ ਅਸੀਂ ਵੀ ਪਨੀਰ ਦੇ ਪਕੌੜੇ ਜਿਵੇਂ ਜਿਹੜੇ ਕਿਸ ਤਰ੍ਹਾਂ ਬਣਾਉਂਦੇ ਆ ਹਲਵਾਈ ਸਟਾਈਲ, ਤੇ ਜਿਹੜੇ ਹਲਵਾਈ ਆ ਉਹ ਵੀ ਕਿਵੇਂ ਬਣਾਉਂਦੇ ਆ, ਸੇਮ ਹੀ ਇਸੇ ਤਰ੍ਹਾਂ ਬਣਾਉਂਦੇ ਆ। ਹੋ ਸਕਦਾ ਕੋਈ ਜਿਹੜਾ ਮਸਾਲਾ ਉਹਨਾਂ ਦਾ ਕੁਝ ਅਲੱਗ ਵੀ ਹੋ ਸਕਦਾ ਆ, ਬਟ ਚਲੋ ਮੈਂ ਤੁਹਾਡੇ ਸਾਹਮਣੇ ਸ਼ੁਰੂ ਕਰਦੀ ਹਾਂ। ਅਸੀਂ ਸਭ ਤੋਂ ਪਹਿਲਾਂ ਖਾਲੀ ਬਾਉਲ ਦੇ ਵਿੱਚ ਪਨੀਰ ਪਾ ਲਵਾਂਗੇ। ਹਾਂਜੀ, ਪਨੀਰ ਦੇ ਤੁਸੀਂ ਪੀਸ ਜਿਹੜੇ ਆ ਜਿਵੇਂ ਦੇ ਮਰਜ਼ੀ, ਜੋ ਤੁਹਾਡੀ ਪਸੰਦ ਆ ਉਵੇਂ ਦੇ ਤੁਸੀਂ ਵੱਡੇ, ਛੋਟੇ ਛੋਟੇ, ਪਤਲੇ, ਮੋਟੇ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਆ। ਇਹ ਮੇਰੇ ਕੋਲ ਹੈਗਾ ਜੀ ਲਸਣ ਅਦਰਕ ਦਾ ਪੇਸਟ, ਮੈਂ ਇਹ ਵੀ ਪਾ ਰਹੀ ਹਾਂ ਵਿੱਚ। ਠੀਕ ਹੈ ਜੀ, ਦੱਸਣਾ ਮੇਰੀਆਂ ਕਟੋਰੀਆਂ ਤੁਹਾਨੂੰ ਪਸੰਦ ਆਈਆਂ। ਹੁਣ ਅਸੀਂ ਪਾ ਰਹੇ ਹਾਂ ਹਲਕੀ ਜਿਹੀ ਔਰਗੈਨੋ। ਹੁਣ ਅਸੀਂ ਪਾ ਦੇਵਾਂਗੇ ਜੀ ਚਿੱਲੀ ਫਲੇਕਸ, ਟੀਸਪੂਨ ਮੈਂ ਚਿੱਲੀ ਫਲੇਕਸ ਦਾ ਪਾ ਰਹੀ ਹਾਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਹਲਕਾ ਜਿਹਾ ਨਮਕ ਪਨੀਰ ਦੇ ਅਨੁਸਾਰ ਹੀ। ਇਹਦੇ 'ਚ ਪਾ ਰਹੇ ਹਾਂ ਅਸੀਂ ਕਲਰ ਵਾਲੀ ਮਿਰਚ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰਾਂਗੇ। ਜੇ ਅਸੀਂ ਸਪੂਨ ਨਾਲ ਮਿਕਸ ਕਰਾਂਗੇ ਤੇ ਜਿਹੜੇ ਸਾਡੇ ਪੀਸ ਆ ਉਹਨਾਂ ਨੇ ਟੁੱਟ ਜਾਣਾ ਆ ਜੀ। ਤੁਹਾਨੂੰ ਵੀ ਪਤਾ ਹੈ, ਪਨੀਰ ਜਿਹੜਾ ਹੈਗਾ ਮੈਂ ਫਰੈਸ਼ ਲਿਆ ਆ, ਬਿਲਕੁਲ ਫਰੈਸ਼ ਪਨੀਰ ਲਿਆ। ਆ ਦੇਖੋ ਜੀ, ਅਸੀਂ ਇਦਾਂ ਇਹਨਾਂ ਨੂੰ ਹੁਣ ਮਿਕਸ ਕਰ ਲਿਆ ਹੋਇਆ ਬੜੇ ਤਰੀਕੇ ਦੇ ਨਾਲ ਜੀ, ਵਧੀਆ ਢੰਗ ਦੇ ਨਾਲ ਮਿਕਸ ਹੋ ਗਿਆ ਹੋਇਆ ਜੀ ਸਾਡਾ। ਤੇ ਹੁਣ ਅਸੀਂ ਵੇਸਣ ਨੂੰ ਥੋੜਾ ਜਿਹਾ ਪਤਲਾ ਘੋਲ ਲਵਾਂਗੇ। ਹੁਣ ਅਸੀਂ ਲੈ ਲਿਆ ਹੋਇਆ ਜੀ ਥੋੜਾ ਜਿਹਾ ਬੇਸਨ, ਜਿਵੇਂ ਅਸੀਂ ਬ੍ਰੈਡ ਪਕੌੜੇ ਨੂੰ ਮਤਲਬ ਤਲਦੇ ਆ ਨਾ ਹਲਕੇ ਜਿਹੇ ਵੇਸਣ ਦੇ ਵਿੱਚ, ਬਸ ਸੇਮ ਉਸੇ ਤਰ੍ਹਾਂ ਇਹਨੂੰ ਪਤਲਾ ਜਿਹਾ ਵੇਸਣ ਅਸੀਂ ਜਿਹੜਾ ਰੈਡੀ ਕਰਨਾ ਹੈ। ਇਹਦੇ ਵਿੱਚ ਅਸੀਂ ਸਿਰਫ ਨਮਕ ਪਾਉਣਾ ਹਲਕਾ ਜਿਹਾ, ਕਿਉਂਕਿ ਅਸੀਂ ਪਨੀਰ ਵਿੱਚ ਵੀ ਨਮਕ ਪਾਇਆ। ਇਹ ਸੇਂਦਾ ਨਮਕ ਵਾ, ਜੇ ਤੁਹਾਨੂੰ ਲੱਗੇ ਕਿ ਮੈਂ ਜ਼ਿਆਦਾ ਪਾ ਰਹੀ ਹਾਂ ਤਾਂ ਸੇਂਦਾ ਨਮਕ ਜ਼ਿਆਦਾ ਨਹੀਂ ਹੁੰਦਾ, ਇਸ ਲਈ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਨਾ ਕਰ ਲਾਂਗੀ, ਪਾਣੀ ਪਾ ਕੇ ਘੋਲ ਲਾਂਗੀ ਜੀ। ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਮਿੱਠਾ ਸੋਡਾ, ਜਿਹਦੇ ਨਾਲ ਕਿ ਜਿਹੜੇ ਪਕੌੜੇ ਸਾਡੇ ਫਲਫੀ ਬਣਨਗੇ। ਹਲਕਾ ਜਿਹਾ ਪਾਣੀ ਹੋਰ ਪਾ ਲਵਾਂਗੇ। ਗੈਸ ਦੇ ਉੱਪਰ ਮੈਂ ਰੱਖੀ ਹੋਈ ਹੈ ਜੀ ਕੜਾਈ ਮਸਟਰਡ ਆਇਲ ਪਾ ਕੇ, ਤੇ ਮਸਟਰਡ ਆਇਲ ਦੇ ਵਿੱਚ ਹੀ ਜਿਹੜੇ ਪਕੌੜੇ ਨੇ ਉਹ ਕ੍ਰਿਸਪੀ ਬਣਦੇ ਆ ਤੇ ਬਹੁਤ ਜ਼ਿਆਦਾ ਕਰਾਰੇ ਬਣਦੇ ਆ। ਦੇਖੋ, ਫਲਫੀ ਹੋਣ ਲੱਗ ਗਿਆ ਨਾ ਵੇਸਣ ਵੀ ਬੇਕਿੰਗ ਸੋਡੇ ਦੇ ਨਾਲ। ਤੇ ਬਸ ਅਸੀਂ ਐਵੇਂ ਹੀ ਰੱਖਣਾ ਹੈ ਕਿ ਜਿਹੜਾ ਸਾਡਾ ਪਨੀਰ ਦੇ ਉੱਪਰ ਵੇਸਣ ਚੰਗੀ ਤਰ੍ਹਾਂ ਲੱਗ ਸਕੇ ਨਾ।
ਬਹੁਤ ਜ਼ਿਆਦਾ ਪਤਲਾ ਨਹੀਂ ਕਰਾਂਗੇ, ਬਸ ਇਸ ਤਰ੍ਹਾਂ ਹੀ ਰੱਖਣਾ ਹੈ ਅਸੀਂ। ਤੇ ਹੁਣ ਸਾਡਾ ਆਇਲ ਗਰਮ ਹੋਏਗਾ ਤੇ ਫਿਰ ਅਸੀਂ ਇਹਨਾਂ ਨੂੰ ਪਨੀਰ ਦੇ ਜਿਹੜੇ ਪਕੌੜੇ ਬਣਾਵਾਂਗੇ। ਜੇ ਅਸੀਂ ਡਾਇਰੈਕਟ ਹੀ ਪਨੀਰ ਦੇ ਮਤਲਬ ਪਕੌੜੇ ਡਾਇਰੈਕਟ ਹੀ ਬਣਾਉਣ ਲੱਗ ਜਾਂਦੇ ਹੁੰਦੇ ਆ ਨਾ, ਜਿਵੇਂ ਕਿ ਪਨੀਰ ਕੱਟਿਆ ਤੇ ਧੋਤਾ ਤੇ ਇਹਦੇ 'ਚ ਪਾਤਾ ਬੇਸਨ 'ਚ ਤੇ ਇਹਨੂੰ ਇੱਦਾਂ ਕਰ ਲਓ ਤੇ ਬੇਸਿਕ ਮਸਾਲੇ ਪਾ ਲਓ, ਉਹ ਫਿਰ ਅੰਦਰ ਜਿਹੜਾ ਪਨੀਰ ਆ ਉਹਨੂੰ ਮਸਾਲੇ ਨਹੀਂ ਲੱਗਦੇ, ਉਹ ਫਿੱਕਾ ਫਿੱਕਾ ਅੰਦਰੋਂ ਫੀਲ ਹੁੰਦਾ ਨਾ। ਅਸੀਂ ਇਹਨੂੰ ਦੋ ਤਰ੍ਹਾਂ ਇਸ ਤਰ੍ਹਾਂ ਜੋੜ ਕੇ ਵੀ ਨਾ, ਮੈਂ ਕਿਸੇ ਦਿਨ ਤੁਹਾਨੂੰ ਦੱਸੂੰਗੀ ਜੀ ਬਣਾ ਕੇ, ਇਸ ਤਰ੍ਹਾਂ ਇਹਦੇ ਵਿੱਚ ਵੀ ਮਸਾਲਾ ਫਿਲ ਕਰਕੇ ਇਸ ਤਰ੍ਹਾਂ ਉੱਪਰ ਰੱਖ ਕੇ ਫਿਰ ਅਸੀਂ ਇਹਨੂੰ ਇਸ ਤਰ੍ਹਾਂ ਬਣਾ ਸਕਦੇ ਹਾਂ, ਡਬਲ ਪਕੌੜਾ ਬਣ ਜਾਂਦਾ। ਫਿਰ ਉਹਦੇ ਵਿੱਚ ਮਸਾਲਾ ਹੁੰਦਾ, ਮਟੀਰੀਅਲ ਹੁੰਦਾ, ਤੁਸੀਂ ਜਿਵੇਂ ਵੀ ਉਹ ਗ੍ਰੀਨ ਵਾਲਾ, ਗ੍ਰੀਨ ਚਿੱਲੀ ਜਿਹੜੀ ਆ ਘੱਟ ਕੌੜੀ ਵਾਲੀ, ਅਸੀਂ ਉਹ ਵੀ ਵਿੱਚ ਫਿਲ ਕਰ ਸਕਦੇ ਹਾਂ। ਕਿਸੇ ਦਿਨ ਅਸੀਂ ਉਹ ਵੀ ਟਰਾਈ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਚਲੋ ਜੀ, ਉਧਰ ਤੇਲ ਸਾਡਾ ਗਰਮ ਹੁੰਦਾ ਪਿਆ ਆ ਤੇ ਹੁਣ ਅਸੀਂ ਉਹਦੇ 'ਚ ਪਕੌੜੇ ਪਾਉਂਦੇ ਹਾਂ। ਹਾਂਜੀ, ਮੈਂ ਬਹੁਤ ਪਹਿਲਾਂ ਦੀ ਗੱਲ ਆ, ਇੱਕ ਟ੍ਰਿਕ ਦੱਸੀ ਹੋਈ ਸੀ ਤੁਹਾਨੂੰ ਕਿ ਜਿਵੇਂ ਮਸਟਰਡ ਆਇਲ ਜਿਹੜਾ ਹੈ ਕਈਆਂ ਲੋਕਾਂ ਨੂੰ ਪਸੰਦ ਨਹੀਂ ਆਉਂਦਾ ਕਿ ਇਹਦੀ ਸਮੈਲ ਆਉਂਦੀ ਹੈ, ਜਾਂ ਬੱਚਿਆਂ ਨੂੰ ਆਉਂਦੀ ਹੈ ਜਾਂ ਵੱਡਿਆਂ ਨੂੰ ਵੀ ਸਮੈਲ ਆਉਂਦੀ ਹੈ ਨਾ। ਇਹਦੇ ਵਾਸਤੇ ਇੱਕ ਟਿਪ ਹੈਗੀ ਹੈ। ਜਿਸ ਤਰ੍ਹਾਂ ਤੁਸੀਂ ਆਇਲ ਨੂੰ ਗਰਮ ਰੱਖਿਆ ਹੋਇਆ ਹੈ ਨਾ, ਤੇ ਇਹਦੇ ਵਿੱਚ ਤੁਸੀਂ ਕੀ ਪਾਉਣਾ ਹੈ, ਇੱਕ ਦਾਲਚੀਨੀ ਦਾ ਟੁਕੜਾ ਪਾ ਦੇਣਾ ਹੈ 1-2 ਇੰਚ ਵਾਲਾ, ਤੇ 1-2 ਇੰਚ ਜੀ ਇਹਨੂੰ ਅਦਰਕ ਪਾ ਦੇਣਾ ਜੀ। ਇਹਦੇ ਵਿੱਚ ਤੁਸੀਂ ਪੀਸ ਪਾਣੇ ਨੇ, ਬਸ ਦੋ ਹੀ ਪੀਸ ਪਾਣੇ ਨੇ, ਦਾਲਚੀਨੀ ਔਰ ਅਦਰਕ ਦਾ। ਤੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ ਆ, ਚੰਗੀ ਤਰ੍ਹਾਂ ਜਿਹੜੇ ਵਿੱਚ ਸੜ ਜਾਣ ਤੇਲ ਦੇ, ਫਿਰ ਉਹਨੂੰ ਤੁਸੀਂ ਬਾਹਰ ਕੱਢ ਲੈਣਾ। ਉਹਨੂੰ ਬਾਹਰ ਕੱਢ ਕੇ ਉਸ ਤੋਂ ਬਾਅਦ ਜਿਹੜਾ ਵੀ ਤੁਸੀਂ ਮਸਟਰਡ ਆਇਲ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਰ ਸਕਦੇ ਹੋ, ਕੋਈ ਵੀ ਸਮੈਲ ਨਹੀਂ ਆਊਗੀ। ਇਹ ਟਿਪ ਨੂੰ ਤੁਸੀਂ ਅਜ਼ਮਾ ਕੇ ਜ਼ਰੂਰ ਦੇਖਿਓ। ਤੇ ਮੈਂ ਪਹਿਲਾਂ ਵੀ ਵਲੌਗ ਇਹ ਪਾਇਆ ਹੋਇਆ ਸੀਗਾ, ਉਹਦੇ 'ਚ ਵੀ ਦੱਸਿਆ ਹੋਇਆ, ਕਾਫੀ ਨੀਚੇ ਹੋਊਗਾ ਮੇਰੇ ਚੈਨਲ 'ਚ। ਤੇ ਮੈਂ ਹੁਣ ਇਹਨੂੰ ਗੈਸ ਨੂੰ ਜਿਹੜਾ ਹੈ ਸਲੋ ਫਲੇਮ ਤੇ ਰੱਖਿਆ ਹੋਇਆ ਤੇ ਆਇਲ ਸਾਡਾ ਗਰਮ ਹੋ ਗਿਆ ਹੋਇਆ। ਤੇ ਚਲੋ ਜੀ, ਗੱਲਾਂ ਤੇ ਮੁੱਕਣੀਆਂ ਨਹੀਂ, ਤੇ ਆਪਾਂ ਪਕੌੜੇ ਪਾਈਏ ਉਹਦੇ ਵਿੱਚ ਤੇ ਦੇਖਦੇ ਹਾਂ ਵੀ ਕਿੰਨੇ ਕੁ ਟੇਸਟੀ ਬਣਦੇ ਨੇ ਇਸ ਤਰ੍ਹਾਂ, ਕਿਉਂਕਿ ਮਟੀਰੀਅਲ ਵੀ ਇਹਦੇ ਨਾਲ ਹੀ ਰਹਿ ਗਿਆ ਤੇ ਜਿਹੜਾ ਉੱਪਰ ਹੈਗਾ ਆ ਬੇਸਨ ਉਹ ਸਿੰਪਲ ਹੀ ਦਿਖੇਗਾ, ਮਟੀਰੀਅਲ ਇਹਦੇ ਅੰਦਰ ਨਜ਼ਰ ਆਏਗਾ ਜਦੋਂ ਆਪਾਂ ਪਕੌੜੇ ਖਾਵਾਂਗੇ। ਬਹੁਤ ਹੀ ਆਸਾਨ ਨੇ, ਮਾਰਕੀਟ ਨਾਲੋਂ ਤੁਸੀਂ ਪਨੀਰ ਲੈ ਆਓ ਤੇ ਖੁਦ ਬਣਾ ਲਓ, ਬਹੁਤ ਅੱਛੇ ਬਣਦੇ ਆ। ਜੇ ਅਸੀਂ ਬਣੇ ਬਣਾਏ ਲੈਣ ਜਾਂਦੇ ਆ ਤੇ ਉਹ ਡਬਲ ਪੈ ਜਾਂਦਾ ਹੈ ਨਾ ਖਰਚਾ। ਤੁਸੀਂ ਘਰੇ ਬਣਾ ਸਕਦੇ ਪਨੀਰ ਪਕੌੜਾ, ਬਹੁਤ ਹੀ ਵਧੀਆ ਬਣਦੇ।
ਤੁਸੀਂ ਚੰਗੀ ਤਰ੍ਹਾਂ ਮਤਲਬ ਇਹਨਾਂ ਨੂੰ ਰਾੜ ਕੇ, ਜਿਵੇਂ ਕ੍ਰਿਸਪੀ ਜੇ ਕਹਿ ਲੈਂਦੇ ਆਪਾਂ, ਉਵੇਂ ਕਰਕੇ ਕੱਢ ਲਓਗੇ ਤੇ ਕੋਈ ਚੱਕਰ ਨਹੀਂ ਇਹਦਾ। ਬਹੁਤ ਹੀ ਵਧੀਆ ਬਣ ਕੇ ਰੈਡੀ ਹੁੰਦੇ ਆ। ਗੈਸਟ ਵੀ ਬਹੁਤ ਖੁਸ਼ ਹੁੰਦੇ ਆ ਖਾ ਕੇ। ਗੈਸਟ ਪਤਾ ਕੀ ਸੋਚਦੇ ਆ ਕਿ ਪਨੀਰ ਵਾਲੇ ਪਕੌੜੇ ਖਵਾਏ ਆ ਇਹਨਾਂ ਨੇ, ਸਾਡੀ ਬਹੁਤ ਸੇਵਾ ਕੀਤੀ ਹੈ, ਹੈ ਨਾ? ਕੱਢੇ ਭਾਵੇਂ ਅਸੀਂ ਆਲੂਆਂ ਵਾਲੇ ਵੀ ਇੰਨੇ ਸ਼ੌਂਕ ਨਾਲ ਹੋਣ, ਪਰ ਨਾ ਇੱਥੇ ਹੀ ਜ਼ਿਆਦਾ ਗੱਲ ਟਿਕਣੀ ਹੈ ਕਿ ਪਨੀਰ ਵਾਲੇ ਖਵਾਏ ਆ ਤੇ ਮਤਲਬ ਬਹੁਤ ਸਾਡਾ ਚਾਅ ਕੀਤਾ ਆ। ਹੁਣ ਅਸੀਂ ਇਹਨੂੰ ਨਾ ਹੌਲੀ ਹੌਲੀ ਪਲਟ ਲਵਾਂਗੇ। ਮੈਂ ਗੈਸ ਦਾ ਫਲੇਮ ਥੋੜਾ ਜਿਹਾ ਹਾਈ ਕਰਾਂ, ਹਾਂਜੀ, ਕਿਉਂਕਿ ਜੇ ਪਹਿਲਾਂ ਪਲਟਾਂਗੇ ਤੇ ਟੁੱਟ ਜਾਣਗੇ। ਥੋੜਾ ਜਿਹਾ ਇਹਨਾਂ ਨੂੰ ਹੋ ਲੈਣ ਦਿੰਦੇ ਆ, ਫਿਰ ਅਸੀਂ ਇਹਨਾਂ ਨੂੰ ਉਲਟ ਪਲਟ ਕਰ ਲਾਂਗੇ। ਹਾਂਜੀ, ਪਕੌੜੇ ਸਾਡੇ ਦੇਖੋ ਜੀ ਪੂਰੇ ਐਨ ਬਣ ਗਏ ਹੋਏ ਆ ਬਰਾਊਨ ਕਲਰ ਦੇ, ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ ਜੀ। ਤੇ ਜਿਹੜੇ ਦੂਸਰੇ ਪਕੌੜੇ ਬਚੇ ਹੋਏ ਨੇ, ਹੁਣ ਅਸੀਂ ਉਹਨਾਂ ਨੂੰ ਪਾਵਾਂਗੇ। ਤੇ ਤੁਸੀਂ ਵੀ ਆਪਣੇ ਗੈਸਟਾਂ ਨੂੰ ਘਰੇ ਹੀ ਖੁਸ਼ ਕਰ ਦਿਆ ਕਰੋ ਜੀ ਪਨੀਰ ਦੇ ਪਕੌੜੇ ਬਣਾ ਕੇ। ਬਾਹਰ ਨਾਲੋਂ ਘਰ ਦੇ ਪਕੌੜੇ ਜਿਹੜੇ ਉਹ ਜ਼ਿਆਦਾ ਵਧੀਆ ਲੱਗਦੇ ਨੇ ਜੀ। ਹੁਣ ਇਦਾਂ ਹੀ ਮੈਂ ਇਹਨਾਂ ਨੂੰ ਬਾਹਰ ਕੱਢ ਕੇ ਜਿਹੜੇ ਦੂਸਰੇ ਰਹਿੰਦੇ ਉਹਨਾਂ ਨੂੰ ਵੀ ਪਾ ਲੂੰਗੀ। ਹਾਂਜੀ, ਜਿਹੜੇ ਬਾਕੀ ਰਹਿੰਦੇ ਸੀ ਪਕੌੜੇ, ਉਹ ਵੀ ਮੈਂ ਵਿੱਚ ਪਾ ਲਏ ਹੋਏ ਕੜਾਹੀ ਦੇ। ਮੈਂ ਕਿਹਾ ਤੁਹਾਨੂੰ ਸਾਰੇ ਇਕੱਠੇ ਹੀ ਕੱਢ ਕੇ ਦਿਖਾਉਂਦੀ ਆ, ਕਿਉਂਕਿ ਆਪਾਂ ਜ਼ਿਆਦਾ ਜਾਣੇ ਆ ਨਾ, ਤੇ ਮਿਲ ਕੇ ਖਾਵਾਂਗੇ। ਠੀਕ ਹੈ ਜੀ। ਬਸ ਇਹ ਵੀ ਹੁਣ 2 ਮਿੰਟ 'ਚ ਹੋ ਜਾਣੇ ਆ ਬਰਾਊਨ, ਤੇ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹਾਂਜੀ, ਮੈਂ ਹੁਣ ਗੈਸ ਨੂੰ ਆਫ ਕਰ ਦਿੱਤਾ ਹੋਇਆ ਤੇ ਇਹ ਵਾਲੇ ਪਕੌੜੇ ਵੀ ਅਸੀਂ ਬਾਹਰ ਕੱਢਣ ਲੱਗੇ ਆ ਜੀ। ਲਓ, ਬਣ ਗਏ ਜੀ ਸਾਡੇ ਪਕੌੜੇ। ਤੇ ਹੁਣ ਅਸੀਂ ਇੱਕ ਸਾਈਡ ਤੇ ਬਣਾਵਾਂਗੇ ਚਾਹ ਤੇ ਮਿਲ ਕੇ ਬੈਠਾਂਗੇ ਤੇ ਪੀਵਾਂਗੇ ਆਪਾਂ ਸਾਰੇ। ਠੀਕ ਹੈ ਜੀ। ਹਾਂਜੀ ਭਾਈ, ਤੁਸੀਂ ਟਾਈਮ ਨਾਲ ਹੀ ਆ ਜਾਂਦੇ ਹੋ ਜਦੋਂ ਵੀ ਮੈਂ ਕੁਝ ਬਣਾਉਣੀ ਆ, ਹੈਂ? ਅੱਛਾ, ਇਹਨਾਂ ਨੇ ਵੀ ਨਾਲ ਹੀ ਖਾਣੇ ਹੁੰਦੇ ਆ ਬਈ ਮੇਰੇ, ਜੋ ਵੀ ਮੈਂ ਬਣਾਉਣੀ ਆ ਨਾ। ਇਹ ਮੇਰੇ ਫੇਵਰੇਟ ਨੇ, ਬਹੁਤ ਕਿਊਟ ਕਿਊਟ ਬੇਬੀ ਨੇ ਨਾ। ਤੇ ਲਓ ਜੀ, ਅਸੀਂ ਪਕੌੜੇ ਬਣਾ ਕੇ ਰੈਡੀ ਕਰ ਲਏ ਹੋਏ ਆ। ਹੁਣ ਤੁਸੀਂ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਰੈਸਪੀ? ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਮੇਰੀ ਬਣਾਈ ਹੋਈ ਰੈਸਪੀ। ਇੰਨੇ ਜ਼ਿਆਦਾ ਟੇਸਟੀ ਪਕੌੜੇ ਬਣੇ ਆ ਨਾ ਕਿ ਤੁਸੀਂ ਛੱਡ ਦਿਓ ਗੱਲਾਂ। ਦੇਖੋ ਜੀ, ਸਾਰਾ ਮਟੀਰੀਅਲ ਇਹਨਾਂ ਦੇ ਅੰਦਰ ਹੈ ਤੇ ਕਿੰਨੇ ਜ਼ਿਆਦਾ ਫਲਫੀ ਬਣੇ ਆ, ਬਹੁਤ ਹੀ ਜ਼ਿਆਦਾ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.